ਪੇਕੇ ਘਰ ਸੀ ਐਸ਼ ਬੜੀ ਤੇ ਫੇਰ ਹੋ ਗਿਆ ਵਿਆਹ। ਜਦ ਤੱਕ ਕੰਮ ਲਾਇਆ ਨਾ, ਬੜਾ ਵਿਆਹ ਦਾ ਸੀ ਚਾਅ। ਫੇਰ ਇੱਕ ਦਿਨ ਮੈਨੂੰ ਚੌਂਕੇ ਚੜ੍ਹਾਇਆ, ਉਸ ਦਿਨ ਸੀ ਦੇਗ ਬਣਾਈ। ਚੌਂਕੇ ਚੜ੍ਹਾ ਕੇ ਲਾਹੁਣਾ ਭੁੱਲ ਗਏ, ਫਿਰ ਮੈਨੂੰ ਨਾ ਵਿਹਲ ਮਿਲੀ ਭਾਈ। ਕਿੰਨੇ ਦਿਨ ਹੋ ਗਏ ਦਿਨੇ ਆਰਾਮ ਨਾ ਮਿਲਦਾ। ਹਾਏ ਓ ਰੱਬਾ, ਕਿਸ ਨੂੰ ਸੁਣਾਵਾਂ ਹਾਲ ਮੇਰੇ ਦਿਲ ਦਾ। ਹਰ ਕੋਈ ਆਰਡਰ ਦੇ ਜਾਵੇ, ਆਹ ਕੰਮ ਕਰੀਂ, ਉਹ ਬਣਾਈਂ। ਚੌਂਕੇ ਚੜ੍ਹਾ ਕੇ ਲਾਹੁਣਾ ਭੁੱਲ ਗਏ, ਫਿਰ ਮੈਨੂੰ ਨਾ ਵਿਹਲ ਮਿਲੀ ਭਾਈ। ਚੌਂਕੇ ਚੜ੍ਹਾ ਕੇ ਲਾਹੁਣਾ ਭੁੱਲ ਗਏ, ਫਿਰ ਮੈਨੂੰ ਨਾ ਵਿਹਲ ਮਿਲੀ ਭਾਈ, ਫਿਰ ਮੈਨੂੰ ਨਾ ਵਿਹਲ ਮਿਲੀ ਭਾਈ।